ਦੁੱਧ ਮੱਖਣਾ ਦੇ ਨਾਲ ਪਾਲਿਆ ਪੁੱਤ, ਜਦ ਸੜਕ ਤੇ ਪਈ ਉਸ ਦੀ ਲਾਸ਼ ਤੇ ਮਾਂ ਦਾ ਵਲੂੰਗੜਿਆ ਗਿਆ ਹਿਰਦਾ, ਭੁੱਬਾ ਮਾਰ ਕੇ ਰੋਈ ਮਾਂ। ਜੀ ਹਾਂ, ਛੇ ਜਿੱਡਾ ਜਵਾਨ ਪੁੱਤ ਜੋ ਕਿ ਬਾਉਂਸਰ ਹੈਗਾ ਸੀ, ਉਸ ਨੂੰ ਬੀਤੇ ਦਿਨੀ ਜਿਹੜੀ ਗੋਲੀਆਂ ਮਾਰ ਕੇ ਜਿਹੜਾ ਹੈਗਾ ਮਾਰ ਦਿੱਤਾ ਗਿਆ ਹੈਗਾ ਆ, ਜਿਸ ਤੋਂ ਬਾਅਦ ਜਿਹੜੀ ਗੀ ਪੰਜਾਬ ਦੇ ਵਿੱਚ ਹਾਈ ਅਲਰਟ ਵੀ ਕਰ ਦਿੱਤਾ ਗਿਆ ਕਿ ਪੁਲਿਸ ਪੂਰੀ ਤਰ੍ਹਾਂ ਚੌਕਸ ਹੋ ਚੁੱਕੀ ਹੈ। ਲੇਕਿਨ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਦੇਖਦੇ ਹੋਏ ਪੰਜਾਬ ਦੀ ਨੌਜਵਾਨ ਪੀੜ੍ਹੀ ਇਸੇ ਕਰਕੇ ਹੀ ਬਾਹਰ ਦੀਆਂ ਕੰਟਰੀਆਂ ਨੂੰ ਵੀ ਆਪਣਾ ਰੁਖ ਕਰਦੀ ਪਈ ਗਈ ਆ, ਕਿਉਂਕਿ ਇੱਥੇ ਤੇ ਜੇ ਕੋਈ ਤਰੱਕੀ ਕਰ ਲੈਂਦਾ ਹੈਗਾ ਤਾਂ ਉਸ ਨੂੰ ਇਸ ਤਰ੍ਹਾਂ ਹੀ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ ਜਾਂਦਾ ਹੈਗਾ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਨੌਜਵਾਨ ਦੀਆਂ, ਜਿਹਦੀ ਕਿ ਸਰੀਰ ਨੂੰ ਦੇਖ ਕੇ ਹਰ ਕਿਸੇ ਦਾ ਮਨ ਜਿਹੜਾ ਹੈਗਾ ਖੁਸ਼ ਹੋਵੇਗਾ ਹੋ ਜਾਵੇਗਾ, ਬਾਗੋ ਬਾਗ ਹੋ ਜਾਵੇਗਾ, ਕਿਉਂਕਿ ਬਹੁਤ ਸੋਹਣਾ ਸਰੀਰ ਉਹਨੇ ਤਿਆਰ ਕੀਤਾ ਸੀ। ਇੱਕ ਬਾਉਂਸਰ ਹੈਗਾ ਸੀ, ਚੰਗਾ ਨਾਮ ਉਹਨੇ ਆਪਣੇ ਸ਼ਹਿਰ ਦੇ ਵਿੱਚ ਬਣਾਇਆ ਸੀ। ਲੇਕਿਨ ਕਿਤੇ ਨਾ ਕਿਤੇ ਉਸ ਨੌਜਵਾਨ ਨੂੰ ਚਾਹੇ ਗਲਤੀ ਲਾਗ ਡਾਟ ਦੀ ਹੋਵੇ ਕਿ ਜਾਂ ਫਿਰ ਗੈਂਗਸਟਰ ਦੀ ਕੋਈ ਹੋਵੇ ਜਾਂ ਫਿਰ ਕੋਈ ਪੈਸੇ ਦਾ ਲੈਣ ਦੇਣ ਹੋਵੇ, ਕੁਝ ਵੀ ਹੋਵੇ, ਲੇਕਿਨ ਉਸ ਮਾਂ ਦੇ ਪੁੱਤ ਨੂੰ ਇਸ ਤਰ੍ਹਾਂ ਬੇਦਰਦੀ ਨਾਲ ਮਾਰਤਾ, ਜਿਹਨੂੰ ਦੇਖ ਕੇ ਤੇ ਪੰਜਾਬ ਦੇ ਹਰੇਕ ਸ਼ਖਸ ਦਾ ਲਾਹਰ ਜਿਹੜਾ ਦਿਲ ਲਗਾਇਆ ਉਹ ਵਲੂੰਗੜਿਆ ਗਿਆ ਹੈਗਾ, ਹਿਰਦਾ ਵਲੂੰਗੜਿਆ ਗਿਆ ਹੈਗਾ। ਕਾਰਨ ਇਹ ਹੈਗਾ ਆ ਕਿ ਲੋਕ ਅਜੇ ਵੀ ਇਸ ਕਰ ਤੋਂ ਉੱਭਰੇ ਨਹੀਂ ਸੀ, ਕਿਉਂਕਿ ਜਿਵੇਂ ਸਿੱਧੂ ਮੂਸੇ ਵਾਲੇ ਨੂੰ ਮਾਰ ਦਿੱਤਾ ਗਿਆ ਸੀ ਸ਼ਰੇਆਮ, ਸੰਦੀਪ ਨੰਗਲ ਅੰਬੀਆਂ ਨੂੰ ਮਾਰ ਦਿੱਤਾ ਗਿਆ ਸੀ, ਉਹਨੂੰ ਦੇਖਦੇ ਹੁਣ ਲਗਾਤਾਰ ਇਸ ਤਰ੍ਹਾਂ ਦੀ ਘਟਨਾਵਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਕਿ ਜਿਹੜਾ ਬੰਦਾ ਬਹੁਤ ਸੋਹਣੀ ਤਰੱਕੀ ਕਰਦਾ ਪਿਆ ਪੰਜਾਬ ਦੇ ਵਿੱਚ, ਆਪਣਾ ਨਾਮ ਬਣਾਉਂਦਾ ਪਿਆ ਪੰਜਾਬ ਦੇ ਵਿੱਚ, ਤੁਹਾਨੂੰ ਇਸ ਤਰ੍ਹਾਂ ਮੌਤ ਦੇ ਘਾਟ ਉਤਾਰ ਦੇਣਾ, ਇਹਨੂੰ ਦੇਖ ਕੇ ਤੇ ਹੁਣ ਹਰੇਕ ਦਾ ਰੁੱਖ, ਚਾਹੇ ਉਹ ਕੋਈ ਅਮੀਰ ਹੈ ਕਿ ਚਾਹੇ ਕੋਈ ਗਰੀਬ ਆ, ਉਹਦੀ ਸੋਚ ਇਹੀ ਹੋ ਗਈ ਹੈਗੀ ਆ ਕਿ ਪੁੱਤ ਤੂੰ ਜਲਦੀ ਤੋਂ ਜਲਦੀ ਜੇ ਜਵਾਨ ਹੋ ਤੇ ਤੈਨੂੰ ਅਸੀਂ ਕਰਜ਼ਾ ਚੁੱਕ ਕੇ ਭੇਜ ਦੇਣਾ ਬਾਹਰ। ਇਹ ਹੁਣ ਆਪਣੇ ਮਾਂ ਪਿਓ ਉਹਨਾਂ ਦੇ ਇਹ ਕਹਿਣ ਲੱਗ ਪਏ, ਕਿਉਂਕਿ ਪੰਜਾਬ ਦੇ ਵਿੱਚ ਕਹਿੰਦੇ ਹੁਣ ਕੁਛ ਨਹੀਂ ਰੱਖਿਆ, ਜੇ ਤੁਹਾਡੇ ਕੋਲੋਂ ਪੈਸਾ ਹੈ ਤਾਂ ਤੁਹਾਨੂੰ ਕਿਸੇ ਨਾ ਕਿਸੇ ਨੇ ਕੋਲ ਕਰਕੇ ਜਾਂ ਫਿਰ ਪੈਸੇ ਦੀ ਫਰੋਤੀ ਮੰਗਣੀ ਹੈ ਕਿ ਜਾਂ ਫਿਰ ਤੁਹਾਨੂੰ ਫਿਰ ਮੌਤ ਦੇ ਘਾਟ ਉਤਾਰ ਦੇਣਾ। ਇਹ ਤਾਂ ਹੁਣ ਹੋ ਗਿਆ ਹੈ, ਲੇਕਿਨ ਕਿਤੇ ਨਾ ਕਿਤੇ ਇਸ ਘਟਨਾ ਨੂੰ ਦੇਖਦੇ ਹੋਏ ਹਰ ਕਿਸੇ ਦੀ ਸੋਚ ਵਿੱਚ ਹੁਣ ਬਹੁਤ ਸਵਾਲ ਜਿਹੜੇ ਹੈਗੇ ਉਹਨੇ ਸ਼ੁਰੂ ਹੋ ਗਏ ਨੇ। ਪੁਲਿਸ ਦੇ ਵੱਡੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ, ਪੈਰਵਾਈ ਕਰਦੇ ਪਏ ਨੇ, ਜਾਣਕਾਰੀ ਦੇਣਗੇ, ਲੇਕਿਨ ਪਰਿਵਾਰ ਦੇ ਮੈਂਬਰਾਂ ਦੀ ਤਸਵੀਰਾਂ ਦਿਖਾ ਕੇ ਤੁਹਾਨੂੰ ਆਪਾਂ ਜਿਹੜਾ ਉਹਨਾਂ ਦੇ ਭਾਵੁਕ ਜਿਹੜੇ ਬੋਲ ਤੁਹਾਨੂੰ ਸੁਣਾ ਕੇ ਆਪਾਂ ਇਹ ਗੱਲ ਜ਼ਰੂਰ ਦੱਸਣਾ ਚਾਹੁੰਦੇ ਹਾਂ ਕਿ ਦੇਖੋ ਉਸ ਮਾਂ ਦੀ, ਉਸ ਬਾਪ ਦੀ, ਉਸ ਭਰਾ ਦੀ, ਉਸ ਭੈਣ ਦੀ ਜਿਹੜੀ ਪੁਕਾਰ ਤੇ ਕਿੱਧਰ ਨੂੰ ਜਾ ਰਿਹਾ ਸਾਡਾ ਪੰਜਾਬ। ਕੀ ਕਹਿਣਾ ਤੁਹਾਡਾ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਕਿ ਲਾਈਕ ਜ਼ਰੂਰ ਕਰ ਦਿਓ।
ਨਾ ਸਤੀਸ਼ ਰਾਣਾ।
ਸਤੀਸ਼ ਜੀ, ਇਹ ਜਿਹੜਾ ਅਹ, ਮੁੰਡੇ ਤੇ ਗੋਲੀ ਮਾਰੀ ਹੈ, ਇਹ ਬਾਉਂਸਰ ਹੈ ਜੀ ਇਹ?
ਇਹ ਹਾਂਜੀ, ਇਹ ਬਾਉਂਸਰ ਹੈ ਜੀ, ਮੁੰਡਾ ਕਲੱਬ 'ਚ ਲੱਗਿਆ ਹੋਇਆ ਖਰੜ।
ਖਰੜਾ ਕਲੱਬ 'ਚ?
ਹਾਂਜੀ।
ਕਿਆ ਕਿਸੇ ਨਾਲ ਲਾ- ਲਾਗ ਡਾਟ ਦੀ ਕੀ ਤਾਂ?
ਇਹਦਾ ਨਾ ਇੱਕ ਕੇਸ ਚੱਲਦਾ ਸੀਗਾ ਜੀ ਚਾਰ ਪੰਜ ਸਾਲ ਤੋਂ।
ਕਾਹਦਾ ਦਾ ਜੀ ਉਹ?
ਤਿੰਨ ਸੌ ਸੱਤ ਦਾ ਪਰਚਾ ਹੋਇਆ ਹੋਇਆ ਤਾ ਜੀ। ਚੰਡੀਗੜ੍ਹ ਇਹ ਜਿੰਮ 'ਚ ਲੱਗਿਆ ਹੋਇਆ ਤਾਂ ਉੱਥੇ ਇੱਕ ਵਾਰਦਾਤ ਹੋਈ ਸੀ।
ਹਾਂ।
ਜਿੱਦਾਂ ਹੁਣ ਅਸੀਂ ਪਰਿਵਾਰ ਦੇ, ਅਸੀਂ ਚਾਚਾ ਹਾਂ ਜੀ ਮੈਂ ਉਹਦਾ ਮੁੰਡੇ ਦਾ।
ਅੱਛਾ।
ਉਹ ਕੇਸ 'ਚ ਤਿੰਨ ਚਾਰ ਸਾਲ ਤੋਂ ਇਹਦਾ ਕੇਸ ਚੱਲਦਾ ਸੀ ਉਹਦੇ।